ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਭਗਵੰਤ ਮਾਨ ਜੀ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਭਗਵੰਤ ਮਾਨ ਜੀ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਇਹ ਮਾਨ ਸਾਹਿਬ ਜੀ, ਮੈਂ ਤਾਂ ਕਹਿ ਰਿਹਾ ਕਿ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਪਿਛਲੀ ਜਦੋਂ ਵਿਧਾਨ ਸਭਾ ਲੱਗੀ ਆ, ਹੁਣ ਵੀ ਚੱਲ ਰਹੀ ਆ, ਉਸ ਟਾਈਮ ਤੇ ਮਸਲਾ ਚੱਕਿਆ ਗਿਆ ਸੀ ਖਸਖਸ ਖੇਤੀ ਦਾ। ਉਹ ਹੁਣ ਖਸਖਸ ਖੇਤੀ ਤੁਸੀਂ ਉਸ ਤੋਂ ਬਾਅਦ ਮਸਲਾ ਸਪੀਕਰ ਸਾਹਿਬ ਅੱਗੇ ਹੀ ਚੱਕਿਆ ਸੀ। ਉਸ ਟਾਈਮ ਤੇ ਵੀ ਤੁਹਾਡੀ ਸਰਕਾਰ ਸੀ ਆ, ਪਿਛਲੇ ਛੇ ਮਹੀਨਿਆਂ ਦੀ ਗੱਲ ਹੀ ਆ, ਤਾਂ ਤਾਂ ਕਹਿ ਰਹੇ ਆ ਭਗਵੰਤ ਮਾਨ ਜੀ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਜਿਹੜੇ ਤੁਸੀਂ ਉਦੋਂ ਤਾਂ ਗੱਪ ਛੱਡਤੇ ਆ, ਜਿਹੜੇ ਉਦੋਂ ਵਿਧਾਨ ਸਭਾ ਦੇ ਵਿੱਚ ਮਸਲੇ ਚੱਕੇ ਆ, ਉਹਦੇ ਵਿੱਚੋਂ ਹਲੇ ਇੱਕ ਵੀ ਹੱਲ ਨਹੀਂ ਹੋਇਆਗਾ। ਤੁਸੀਂ ਖਸਖਸ ਖੇਤੀ ਦਾ ਉਦੋਂ ਮੁੱਦਾ ਚੱਕਿਆ ਸੀ ਤੇ ਫਿਰ ਜਿਹੜੇ ਖਸਖਸ ਖੇਤੀ ਤੁਸੀਂ ਮੁੱਦਾ ਚੱਕ ਕੇ ਉਸ ਤੋਂ ਬਾਅਦ ਕਈਆਂ ਨੇ ਕਨਾਲ, ਕਈਆਂ ਨੇ ਦੋ ਕਨਾਲਾਂ ਬੀਜੀਆਂ ਸੀ, ਉਹਨਾਂ ਤੇ ਪਰਚੇ ਪਏ ਆ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ। ਮੈਂ ਕੋਈ ਨਸ਼ੇ ਦੀ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਜਦੋਂ ਤੁਸੀਂ ਇਹ ਮਸਲਾ ਚੱਕਿਆ ਸੀ ਆ ਖਸਖਸ ਖੇਤੀ ਵਾਲਾ, ਹੁਣ ਉਹ ਖਸਖਸ ਖੇਤੀ ਉਹ ਤੇਰਾਂ ਹਜ਼ਾਰ ਪਿੰਡ ਆ ਲਗਭਗ ਪੰਜਾਬ ਦਾ, ਕਿੰਨੇ ਪਿੰਡਾਂ ਦੇ ਵਿੱਚ ਖਸਖਸ ਖੇਤੀ ਬਿਜਾਤੀ ਹੈ ਤੁਸੀਂ ਇਹ ਦੱਸੋ। ਸਰਕਾਰ ਤੁਹਾਡੀ ਆ, ਐਮਐਲਏ ਸਭ ਨਾਲੋਂ ਜ਼ਿਆਦਾ ਤੁਹਾਡੇ ਆ, ਇਹ ਤਾਂ ਸਭ ਤੋਂ ਜ਼ਿਆਦਾ ਐਮਐਲਏ ਇਸ ਟਾਈਮ ਤੁਹਾਡੇ ਕੋਲੇ ਆ। ਖਸਖਸ ਦੀ ਖੇਤੀ ਕੋਈ ਐਮਐਲਏ ਨੇ ਬੀਜਤੀ ਆ? ਕਿ ਜਿਹੜੇ ਜਿਹੜੇ ਮੰਤਰੀ ਨੇ ਮੁੱਦਾ ਚੱਕਿਆ ਸੀ ਕਿ ਖਸਖਸ ਖੇਤੀ ਦਾ, ਉਹਨਾਂ ਨੇ ਕੋਈ ਨਾ ਕੋਈ ਮਤਲਬ ਸ਼ੁਰੂਆਤ ਕਰਵਾਈ ਆ ਕਿਤੇ, ਕਿ ਇਕੱਲਾ ਮੁੱਦਾ ਚੱਕਣਾ ਸੀ? ਇਸ ਟਾਈਮ ਕੋਈ ਮੁੱਦੇ ਦੀ ਕੋਈ ਗੱਲ ਹੀ ਨਹੀਂ ਕੀਤੀ ਖਸਖਸ ਖੇਤੀ ਦੀ। ਉਹ ਤੁਹਾਡਾ ਕੰਮ ਤਾਂ ਇਹ ਹੋਇਆ ਪਿਆ, ਅੱਗਾ ਦੌੜ ਤੇ ਪਿੱਛਾ ਚੌੜ। ਹੁਣ ਪਹਿਲਾਂ ਵਾਲੇ ਜਿਹੜੇ ਮਸਲੇ ਆ ਉਹ ਉਵੇਂ ਦੇ ਉਵੇਂ ਰਹਿ ਜਾਂਦੇ ਆ। ਇਹ ਛੇ ਮਹੀਨਿਆਂ ਬਾਅਦ ਤੁਸੀਂ ਮਸਲਾ ਕੋਈ ਨਵਾਂ ਹੀ ਚੱਲ ਦਿੰਦੇ ਆ। ਐਤਕੀਂ ਮਸਲਾ ਤੁਸੀਂ ਪੰਚਾਇਤਾਂ ਦੇ ਕਹੀ ਜਾਂਦੇ ਆ। ਤੁਸੀਂ ਸਪੀਕਰ ਨੂੰ ਇਹ ਗੱਲ ਕਹਿਤੀ ਕਿ ਸਪੀਕਰ ਸਾਹਿਬ, ਇਹ ਤੁਹਾਡੇ ਹੁਣ ਜਿਹੜੇ ਗੱਪ ਛੱਡ ਤੇ ਗੱਪ ਤਿਆਰ, ਉਹ ਮੈਂ ਦੱਸ ਰਿਹਾ, ਹੋਰ ਮੈਂ ਗੱਲ ਨਹੀਂ ਪੂਰੀ ਦੱਸਦਾ। ਤੁਸੀਂ ਇਹ ਕਹਿਤਾ ਸਪੀਕਰ ਸਾਹਿਬ ਨੂੰ ਕਿ ਸਪੀਕਰ ਸਾਹਿਬ, ਐਤਕੀਂ ਜਿਹੜਾ ਸਰਬਸੰਮਤੀ ਦੇ ਨਾਲ ਸਰਪੰਚ ਚੁਣੂਗਾ। ਕੀ ਗੱਲ, ਸਪੀਕਰ ਨੇ ਚੁਣਨੇ ਆ? ਸਪੀਕਰ ਨੇ ਸਰਪੰਚ ਜੇਲ੍ਹ 'ਚ ਪਾ ਕੇ ਰੱਖੇ ਆ? ਜਾਂ ਤੇਰਾਂ ਹਜ਼ਾਰ ਪਿੰਡਾਂ ਦੀਆਂ ਵੋਟਾਂ ਜਿਹੜੀਆਂ ਲੋਕਾਂ ਨੇ ਸਪੀਕਰ ਨੇ ਜੇਬ 'ਚ ਪਾ ਕੇ ਰੱਖੀਆਂ? ਸਪੀਕਰ ਤਾਂ ਆਪ ਵਿਚਾਰਾ ਦੋ ਢਾਈ ਸਾਲਾਂ ਦਾ ਰਹਿ ਗਿਆ, ਅੱਗੋਂ ਇਹ ਨਹੀਂ ਪਤਾ ਫਰੀਦਕੋਟ ਵਾਲੇ ਜਿਤਾਉਣਗੇ ਕਿ ਨਹੀਂ ਜਿਤਾਉਂਦੇ।
ਤੇ ਇਸ ਕਰਕੇ ਤੁਸੀਂ ਮਹਾਰਾਜ ਜਿਹੜੇ ਮਸਲੇ ਚੱਕਣੇ ਆ, ਮਸਲੇ ਹੱਲ ਕਰੋ, ਸਪੀਕਰ ਨੂੰ ਨਾ ਦੱਸੋ। ਸਪੀਕਰ ਤੁਹਾਡਾ, ਤੁਸੀਂ ਜਿਹੜਾ ਉਹਨਾਂ ਨੂੰ ਫੋਨ ਤੇ ਕਹਿ ਦੋਗੇ ਕੰਮ ਹੋਣਾ ਤਾਂ ਉਹੀ ਆ। ਹੁਣ ਐ ਕਿਉਂ ਤੁਸੀਂ ਆ ਐਕਟਿੰਗ ਜੀ ਕਰੀ ਜਾਂਦੇ ਆ? ਉਹ ਪਿਛਲੀ ਵਾਰੀ ਮੈਂ ਤਾਂ ਇਹ ਕਹਿਣਾ ਵੀ ਖਸਖਸ ਖੇਤੀ ਕੀ ਤੁਸੀਂ ਕੋਈ ਪੰਚਾਇਤੀ ਜਗ੍ਹਾ ਤੇ ਬੀਜਤੀ ਆ? ਆ ਇਹਨਾਂ ਦਿਨਾਂ ਚ ਆ ਕੇ ਪੈਲੀਆਂ ਠੇਕੇ ਚੜ੍ਹਦੀਆਂ ਹੁੰਦੀਆਂ। ਖੈਰ ਠੇਕੇ ਤੁਹਾਡੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਲਈਆਂ। ਕੀ ਤੁਸੀਂ ਖਸਖਸ ਖੇਤੀ ਕੋਈ ਸ਼ਮਸ਼ਾਨ ਘਾਟ 'ਚ ਹੀ ਖਸਖਸ ਸਿੱਟਤੀ ਆ ਕੇ ਕਿਸੇ ਨੇ? ਦੱਸੋ, ਹੈ ਕੋਈ ਜਵਾਬ? ਮੈਂ ਪੰਜਾਬ ਦੇ ਲੋਕੋ ਤੁਹਾਨੂੰ ਕਹਿਣਾ ਕਿ ਜਿਹੜੀ ਇਹ ਗੱਲ ਆ ਭਗਵੰਤ ਮਾਨ ਜੀ ਤੱਕ ਜ਼ਰੂਰ ਪਹੁੰਚਾਓ ਕਿ ਜਿਹੜੇ ਪਿਛਲੀ ਵਾਰੀ ਦੇ ਮੁੱਦੇ ਸੀ ਵਿਧਾਨ ਸਭਾ ਦੇ ਵਿੱਚ ਖਸਖਸ ਖੇਤੀ ਵਾਲੇ, ਉਹ ਖਸਖਸ ਖੇਤੀ ਵਾਲੇ ਮੁੱਦੇ ਹੈ ਕਿੱਥੇ ਆ, ਕਿਹਨੇ ਬੀਜੀ ਆ, ਅੱਗੋਂ ਦੀ ਕਾਰਵਾਈ ਕੀ ਚੱਲ ਰਹੀ ਆ, ਕਿ ਹੁਣ ਉਹ ਜਿਹੜਾ ਮਸਲਾ ਕਿਹੜੇ ਅਫਸਰ ਕੋਲ ਜਾ ਕੇ ਪਿਆ, ਕਿਹਦੇ ਸਾਈਨ ਚਾਹੀਦੇ ਆ, ਕਿਹੜੀ ਕੋਰਟ ਦੇ ਸਾਈਨ ਚਾਹੀਦੇ ਆ, ਕਿਹੜੀ ਸਰਕਾਰ ਦੇ ਸਾਈਨ ਚਾਹੀਦੇ ਆ, ਕਿਹੜੀ ਸਟੇਟ ਤੋਂ ਮਨਜ਼ੂਰੀ ਲੈਣੀ ਆ ਜਾਂ ਕਿਹੜੇ ਮੰਤਰੀ ਤੋਂ ਮਨਜ਼ੂਰੀ ਲੈਣੀ ਆ। ਪੰਜਾਬ 'ਚ ਸਰਕਾਰ ਤੁਹਾਡੀ ਆ, ਜੇ ਤੁਸੀਂ ਕਿਸੇ ਕਿਸਾਨ ਨੂੰ ਨਹੀਂ ਬਚਾ ਸਕਦੇ, ਕਮ ਸੇ ਕਮ ਇਹਨਾਂ ਦੇ ਠੇਕੇ ਖੁਲ੍ਹਾਉਣ ਦੀ ਗੱਲ ਕਿੱਥੇ ਪਹੁੰਚਾਤੀ ਆ ਤੁਸੀਂ? ਫੀਮ ਭੁੱਕੀ ਦੇ ਠੇਕੇ ਜਿਹੜੇ, ਉਹ ਠੇਕੇ ਖੋਲ੍ਹਣ ਤੱਕ ਦੀ ਗੱਲ ਕਿੱਥੇ ਪਹੁੰਚ ਗਈ ਆ? ਇਹ ਹੁਣ ਜਵਾਬ ਲੋਕਾਂ ਨੇ ਲੈਣੇ ਆ ਤੁਹਾਡੇ ਕੋਲ, ਤੇ ਨਹੀਂ ਤਾਂ ਫਿਰ ਸਾਡੇ ਕੋਲ ਤਾਂ ਗੱਲ ਹੈਗੀ ਆ। ਭਗਵੰਤ ਮਾਨ ਜੀ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਭੰਡਾ ਭੰਡੋਰੀਆ ਭਗਵੰਤ ਮਾਨ ਜੀ ਕਿੰਨਾ ਕੁ ਭਾਰ, ਕਹਿੰਦਾ ਇੱਕ ਗੱਪ ਛੱਡਤਾ ਦੂਜਾ ਤਿਆਰ। ਹੋਰ ਕੋਈ ਪੰਜਾਬ ਦਾ ਕੋਈ ਭਾਰ ਨਹੀਂ ਇਹਨਾਂ ਤੇ, ਪੰਜਾਬ ਦੇ ਲੋਕਾਂ ਦਾ ਕੋਈ ਇਹਦੇ ਇਹਨਾਂ ਤੇ ਭਾਰ ਨਹੀਂ। ਇਹਨਾਂ ਦਾ ਭਗਵੰਤ ਮਾਨ ਜੀ ਦਾ ਕੋਈ ਮੈਨੂੰ ਗੁੱਸਾ ਨਹੀਂ ਇਹਨਾਂ ਤੇ, ਇਹਨਾਂ ਦਾ ਪਹਿਲੇ ਦਿਨ ਤੋਂ ਕੰਮ ਹੀ ਇਹ ਰਿਹਾ। ਕੁਲਫੀ ਗਰਮਾ ਗਰਮ ਕੈਸਟ ਆ ਗਈ ਜਾਂ ਕੋਈ ਮਤਲਬ ਹੋਰ ਕੈਸਟ ਆ ਗਈ, ਜੁਗਨੂ ਹਾਜ਼ਰ ਹੈ, ਜੁਗਨੂ ਸਕੂਲੇ ਗਿਆ, ਇਹ ਇਹੋ ਜਿਹੀਆਂ ਕੈਸਟਾਂ ਹੁੰਦੀਆਂ ਰਹੀਆਂ। ਖੈਰ ਇਹਨਾਂ ਨੇ ਤਾਂ ਆਪਦੀਆਂ ਰੀਲਾਂ ਚਲਾਉਣੀਆਂ ਹੁੰਦੀਆਂ। ਇਸੇ ਤਰ੍ਹਾਂ ਇਹ ਆਏ ਵਿਧਾਨ ਸਭਾ ਦੀ ਰੀਲ ਨਵੀਂ ਕੋਈ ਤਿਆਰ ਕਰਕੇ ਲਿਆਉਂਦੇ ਆ ਤੇ ਜਿਹੜੀ ਰੀਲ ਚੱਲ ਜੇ ਉਹ ਰੀਲ ਦੀ ਬੱਲੇ ਬੱਲੇ ਆ। ਪਿਛਲੀ ਵਿਧਾਨ ਸਭਾ 'ਚ ਉਹ ਰੀਲ ਚੱਲ ਗਈ ਸੀ। ਸਾਡੇ ਵਰਗਿਆਂ ਦੀਆਂ ਤਾਂ ਗੱਲਾਂ ਮੀਡੀਆ ਅੱਜ ਕੱਲ੍ਹ ਚੱਕਦੀ ਵੀ ਨਹੀਂ, ਕਿਉਂਕਿ ਜੇਕਰ ਉਹ ਮੀਡੀਆ ਸਾਡੇ ਵਰਗਿਆਂ ਦੀਆਂ ਗੱਲਾਂ ਲਾਉਣਗੇ, ਉਹਨਾਂ ਦੇ ਚੈਨਲਾਂ ਦੀ ਮਾਂਜੀ ਮਾਂਜ ਕੇ ਰੱਖ ਦਿੰਦੇ ਆ, ਐ ਮਾਂਜ ਕੇ ਸਿੱਟਦੇ ਆ ਜਿਵੇਂ ਕਿਸੇ ਨੇ ਚੌਲ ਬਣਾ ਕੇ ਉਦੋਂ ਬਾਅਦ ਕਿਸੇ ਨੇ ਕੋਈ ਕੈਮੀਕਲ ਲਾ ਕੇ ਭਾਂਡਾ ਮਾਂਜ ਕੇ ਰੱਖਿਆ ਹੋਵੇ। ਉਹ ਅਗਲੇ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਫਿਰ ਹੋਰ ਹੀ ਗੱਲਾਂ ਚਲਾ ਲੈਂਦੇ ਆ। ਉਹ ਇਕੱਲੇ ਮਾਨ ਸਾਹਿਬ ਦੇ ਭਾਸ਼ਣ ਹੀ ਵਿਖਾਉਂਦੇ ਆ। ਤੇ ਅਸੀਂ ਤੇ ਇਹੀ ਬੇਨਤੀ ਕਰ ਸਕਦੇ ਆ, ਤੁਸੀਂ ਉਹ ਕੈਸਟਾਂ ਵਾਲਾ ਕੰਮ ਛੱਡੋ। ਹੁਣ ਤੁਸੀਂ ਮੁੱਖ ਮੰਤਰੀ ਆ ਪੰਜਾਬ ਦੇ, ਤੇ ਉਹ ਕੈਸਟਾਂ ਵਾਲਾ ਕੰਮ ਰਹਿ ਪਾਸੇ ਰਹਿ ਗਿਆ ਵੀ ਉਹ ਆਈ ਸੀ ਆਈ ਸੀ ਬਠਿੰਡੇ ਵਾਲੀ ਭੂਆ ਆਈ ਸੀ, ਉਹ ਜਾਂਦੀ ਰਹੀ। ਇਹ ਕੈਸਟਾਂ ਹੁਣ ਆਪਾਂ ਨੂੰ ਭੁੱਲਣੀਆਂ ਪੈਣਗੀਆਂ। ਹੁਣ ਤੁਸੀਂ ਮੁੱਖ ਮੰਤਰੀ ਆ, ਕਿਸੇ ਇੱਕ ਮੁੱਦੇ ਨੂੰ ਲੈ ਕੇ ਚੱਲੋ। ਪਹਿਲਾਂ ਵਾਲੀ ਵਿਧਾਨ ਸਭਾ ਦੇ ਵਿੱਚ ਤੁਸੀਂ ਚਿੱਟੇ ਦਾ ਮੁੱਦਾ ਚੱਕਿਆ ਸੀ, ਅੱਜ ਤੱਕ ਚਿੱਟਾ ਉਹ ਯੱਬਦਾ ਫਿਰਦਾ ਲੋਕਾਂ ਦੇ ਹਰ ਪਿੰਡਾਂ ਦੇ ਵਿੱਚ। ਫਿਰ ਤੁਸੀਂ ਮਸਲੇ ਚੱਕਤੇ ਜੀ, ਆਹ ਰੁਜ਼ਗਾਰੀ ਦੇ ਮੁੱਦੇ ਚੱਕਤੇ ਤੁਸੀਂ, ਆਹ ਆਈਲੈਟਸ ਵਾਲਿਆਂ ਦੇ ਮੁੱਦੇ ਚੱਕਤੇ ਤੁਸੀਂ, ਬਾਹਰ ਜਾਣ ਦੇ ਮੁੱਦੇ ਚੱਕਤੇ। ਇਹ ਤੁਸੀਂ ਨੋਟ ਕਰੋ, ਅੱਜ ਸਾਰਾ ਕੰਮ ਉਵੇਂ ਹੀ ਚੱਲ ਰਿਹਾ, ਹੋਰ ਅੱਜ ਕੋਈ ਕੁਝ ਬਦਲਿਆ ਨਹੀਂਗਾ। ਬਸ ਪੰਜਾਬ ਦੇ ਲੋਕ ਇੰਨਾ ਕੁ ਪੁੱਛਦੇ ਆ, ਭੰਡਾ ਭੰਡੋਰੀਆ ਭਗਵੰਤ ਮਾਨ ਜੀ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਕੀ ਖਸ ਖਸ ਦੀ ਖੇਤੀ ਉਹ ਬਸ ਜਿਹੜੀ ਦੋ ਹਜ਼ਾਰ ਤੇਈ ਦੀ ਵਿਧਾਨ ਸਭਾ ਦੇ ਵਿੱਚ ਗੱਲ ਚੱਲੀ ਸੀ ਤੇ ਉਹ ਬਸ ਉੱਥੇ ਹੀ ਰਹਿ ਗਈ ਗੱਲ। ਹੁਣ ਦੋ ਹਜ਼ਾਰ ਜਿਹੜੀ ਚੌਵੀ ਦਾ ਮਸਲਾ, ਇਹ ਹੁਣ ਤੁਸੀਂ ਸਰਪੰਚੀ ਦੇ ਚੱਕ ਤੇ, ਤੇ ਜਿਹੜਾ ਹੋਰ ਤੁਸੀਂ ਹੁਣ ਕੋਈ ਛੇ ਮਹੀਨਿਆਂ ਬਾਅਦ ਗੱਪ ਤੂਫਾਨ ਛੰਡਣੇ ਆ, ਉਹ ਫਿਰ ਹੋਰ ਮਸਲੇ ਹੋਣਗੇ ਤੇ ਬਸ ਐਂ ਚੱਲਦਾ ਰਹੂਗਾ ਕੰਮ। ਇਹ ਤਾਂ ਫਿਰ ਕਾਂਗਰਸ ਤੁਸੀਂ ਅਕਾਲੀ ਦਲ ਨੂੰ ਕਹਿੰਦੇ ਸੀ, ਉਹ ਤਾਂ ਇਹ ਕਰੀ ਜਾਂਦੇ ਸੀ, ਫਿਰ ਤੁਹਾਡਾ ਆਇਆਂ ਦਾ ਫਾਇਦਾ ਕੀ ਹੋ ਗਿਆ? ਪੰਜਾਬ ਦੇ ਲੋਕਾਂ ਨੂੰ ਜੇ ਗੱਪ ਤੂਫਾਨ ਹੀ ਸਿੱਟਣੇ ਸੀ, ਫਿਰ ਉਹਨਾਂ ਤਾਂ ਕੋਈ ਫਾਇਦਾ ਨਹੀਂ। ਜਿਨ੍ਹਾਂ ਦੇ ਘਰ ਕੱਚੇ ਸੀ, ਉਹਨਾਂ ਦੇ ਅੱਜ ਵੀ ਘਰ ਕੱਚੇ ਆ। ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਸੀ, ਉਹਨਾਂ ਦੀਆਂ ਅੱਜ ਵੀ ਛੱਤਾਂ ਚੋਂਦੀਆਂ। ਜਿਹੜੇ ਰੀੜ੍ਹ ਦੀ ਹੱਡੀ ਦੇ ਬਿਮਾਰ ਪਏ ਸੀ, ਉਹ ਅੱਜ ਵੀ ਉਹੀ ਬਿਮਾਰ ਪਏ ਆ, ਬਿਮਾਰੀ ਵਿਚਾਰੇ ਉਹ ਮੰਜੇ ਤੇ ਹੀ ਪਏ ਆ। ਤੁਹਾਡੀ ਸਰਕਾਰ ਨੇ ਹਲੇ ਤੱਕ ਉਹਨਾਂ ਨੂੰ ਕੋਈ ਉਠਾਉਣ ਦਾ ਉਪਾਅ ਨਹੀਂ ਕੀਤਾ। ਤੇ ਤੁਸੀਂ ਦੱਸੋ ਵੀ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਗੱਪ ਛੱਡਤਾ ਦੂਜਾ ਤਿਆਰ। ਕਿਰਪਾ ਕਰਕੇ ਵਿਧਾਨ ਸਭਾ ਦੇ ਮਸਲੇ ਹੱਲ ਕਰੋ ਜਿਹੜੇ ਪਹਿਲਾਂ ਵਾਲੇ ਵਿਧਾਨ ਸਭਾ ਵਿੱਚ ਚੱਕੇ ਗਏ ਆ। ਨਵੇਂ ਮਸਲੇ ਨਹੀਂ, ਪਹਿਲਾਂ ਵਾਲੇ ਮਸਲੇ ਹੱਲ ਕਰੋ। ਖਸ ਖਸ ਖੇਤੀ ਦੀ ਗੱਲ ਕੀਤੀ ਸੀ, ਉਹਦਾ ਮਸਲਾ ਹੱਲ ਕਰੋ। ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲ ਗਲਤ ਕੀਤੀ ਆ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।